ਤਦੋਂ ਦਾ ਦੀਸਵਾਦ ਪਰ ਮਾਰੀ ਬੋਲੀ ਮਾਰਾ ਲੈ ਜਾ ਜਮੀਓ ਕਰਾਉਗਾ ਭਾਜਾ ਭਾਜਾ ਵਾਹ ਜੀ ਵਾਹ ਦੋ ਕਿਸੇ ਨੂੰ ਪਾਦੀ ਰੰਗ ਵਾਲਾ ਰੰਗ ਲੀਏ ਫਰੀਕ ਵਾਦੀਰ ਕਵੀ ਦਾ ਕਾ ਵੀ ਕੁਦਰਤ ਮਾਂ ਤਾਲ ਮੇਰ ਮਾਂ ਨੇ ਕੁਛ ਐਸਾ ਬਣਾ ਲਿਆ ਕੁਦਰਤ ਮਾਂ ਤਾਲ ਮੇਰ ਮਾਂ ਨੇ ਕੁਛ ਐਸਾ ਬਣਾ ਲਿਆ ਸਵੇਰੀ ਬੱਕਰਾਂ ਵਾਲੀ ਵੇਖਾ ਗਿਆ ਸਾਂਝ ਨੂੰ ਮਾਂ ਨੇ ਬੱਕਰਾ ਬਣਾ ਦਿੱਤਾ ਵਾਹ ਪਰ ਜਮੀਓ ਲੁੱਟ ਗਿਆ ਮੈਂ ਤਾਂ ਆਧਾਰਨੀ ਕੋ ਥੋੜਾ ਭਜਾਗਾ ਜਮੀਓ ਲੁੱਟ ਗਿਆ ਮੈਨੂੰ ਧਾਰਨੀ ਦੀ ਘੋੜਾ ਪਾ ਜਾਗਾ ਰੱਬ ਤੋਂ ਮਿਲਿਆ ਨਹੀਂ ਔਰ ਚੱਪਲਾਂ ਦਾ ਜੋੜਾ ਵੀ ਜਾਲੀਆ ਵਾਹ ਹੁਣ ਤੁਮਾ ਦਾ ਮਹਿਮਾਨੇ ਨੂੰ ਦੇਖ ਆਮਣਾ ਅੱਛਾ ਉਸਕੇ ਕੰਨਗੀਆਂ ਵਾਲੀਆਂ ਔਰ ਬੜੇ ਬੜੇ ਵਾਲ ਦੇ ਇੱਕਾ ਮਨ ਨੂੰ ਪਿਆਰ ਹੋ ਗਿਆ ਉਸਕੇ ਗਹਿਣੇ ਔਰ ਜਦ ਬਾਜ ਗੱਡੀ ਮਰਦਾਨਾ ਮੈਂ ਛੋਪ ਲੈਣੀ ਪਈ ਬੇਸ ਬਣਾ ਜੀ ਯੋ ਮਰਾ ਕੋ ਅਧਿਕ ਰੰਗਾ ਜੀ ਰਾਜਨਾ ਬੁਆਦੀ 32 ਦਮਾਰੇ ਕਈਆਂ ਪਰ ਲੰਕਾ ਨਹੀਂ ਢਾਸ ਗਏ ਇਸ ਦਾ ਟਾਈਟਲ ਹੈ 32 ਦਮਾਰੇ ਕਈਆਂ ਪਰ ਲੰਕਾ ਨਹੀਂ ਢਾਸ ਗਏ ਮਾਰਦ ਰੋਬ ਇਨਾਂ ਤੇ ਮਾਹ ਮੂਰਾ ਨਹੀਂ ਆਦ ਰਹੀ ਅੱਛਾ ਕੁੜੀ ਮਾਰਗੀ ਕੁੜੀ ਜੰਮਗੀ ਜੀ ਪੂਰੇ ਕੇ ਪੂਰੇ ਉਹ ਪੈਦਾ ਕਰਨ ਵਾਲਾ ਪਰ ਮਾਰਨ ਵਾਲਾ ਆਪੇ ਆ ਲੋਕ ਭੇਟ ਨਹੀਂ ਵਸਦੇ ਅੱਛਾ ਲੋਕਤੰਤਰ ਮਾ ਕਾ ਲੋਕਾਂ ਦਾ ਰਾਜ ਹੋਆ ਪਰ ਕੋਟਾਂ ਵਾਲੇ ਦਿਨੇ लोग लीडर की पुलिस ने कुत्ते मंत्री सवारी डाल सके मैं तीन मारे कही हाँ पर लंका नहीं डाल सके अच्छा सारिया पार्टिया में जाकर देख लिया मेरा चाचा छड़ेगा छड़ा सारिया पार्टिया में जाकर देख लिया मेरा चाचा छड़ेगा छड़ा हो गया अपने तो दो दो करा के ਨਾ ਬਦਲੋ ਵਾਲੇ ਸਪੈਕ ਵੀ ਨਹੀਂ ਕਰਾ ਸਕੀ 33 ਤੋਂ ਮਰੇ ਗਈਆਂ ਪਰ ਲੰਕਾ ਨਹੀਂ ਅੱਛਾ ਸਹਿਦਕਾਰ ਵੀ ਮਰੇ ਬਸ ਸਟੇਜਾਂ 'ਤੇ ਵੜਕਾ ਮਾਰਾ ਅੱਛਾ ਸਹਿਦਕਾਰ ਵੀ ਮਰੇ ਬਸ ਸਟੇਜਾਂ 'ਤੇ ਵੜਕਾ ਮਾਰਾ ਮਰੇ ਗੋਂ ਦੀ ਧਰਤੀ ਪੱਲੀ ਤੱਕ ਆਪਣੀ ਕਵਿਤਾ ਨਹੀਂ ਪਹੁੰਚਾ ਸਕਿਆ ਅੱਛਾ ਜਾਗਦੇ ਰਹੋ ਜਾਗਦੇ ਰਹੋ ਕਹਿਗਾ सोई ਪੈਨ ਵਿੱਚ ਢਾਲ ਦੇ ਹਾਂ ਜਾਗਦੇ ਰਹੋ ਜਾਗਦੇ ਰਹੋ ਕਹੇਗਾ ਸੋਏ ਪੈਨ ਵਿੱਚ ਢਾਲ ਦੇ ਹਾਂ ਕਈ ਜਨਮਾਂ ਦੇ ਤੋਂ ਚੌਂਕੀਦਾਰ ਮਨ ਨੂੰ ਰਾਦ ਦੇ ਨੂੰ ਨਹੀਂ ਸੁਲਾ ਸਕੀ ਵਾਹ ਜੀ ਵਾਹ ਇੱਥੀ ਤੋਂ ਮਾਰੇ ਕਹੀਂ ਆ ਪਲੰਕਾ ਪਲੰਕਾ ਨਹੀਂ ਰਾਦਦੀ ਅੱਛਾ ਇਹ ਬੜਾ ਸਵਾਦ ਦਾ ਸ਼ੇਰ ਹੈ ਇੱਕੋ ਓੰਕਾਰ ਇੱਕੋ ਸ਼ਬਦ ਔਰ ਇੱਕੋ ਸਰੂਪ ਆਮਰੀ ਸਿੱਖੀਗਾ ਸਹੀ ਆ ਇੱਕੋ ਓੰਕਾਰ ਇੱਕੋ ਸ਼ਬਦ ਅਰ ਇਕੋ ਸਰੂਪ ਪਾ ਮਰੀ ਸਿੱਖੀ ਦਾ ਉਹ ਧਰਮ ਦੇ ਨਾਲ ਠੇਕੇਦਾਰ ਛੋਟੇ ਜਿਹੇ ਗੋਮਾਂ ਵਿੱਚ ਸਾਂਝਾ ਗੁਰਦੁਆਰਾ ਨਹੀਂ ਬਣਾ ਸਕੀ ਵਾਹ ਜੀ ਵਾਹ ਕਿੰਨੀ ਬੋਹਰੇ ਨਹੀਂ ਯਾਰ ਕੀ ਬਾਤ ਹੈ ਬਰ ਲੰਕਾ ਯਾਰ ਬਹੁਤ ਧੰਨਵਾਦ ਬਹੁਤ ਧੰਨਵਾਦ ਅੱਛਾ ਮਾਂ ਬੋਲੀ ਪੰਜਾਬੀ ਕਦੋਂ ਲੰਕਾ ਗਿਆ ਉਸ ਦਾ ਝੋੜਾ ਪਜ ਨੂੰ ਸਕੀ ਕਾਲੀ ਪੜੋ ਪੰਜਾਬੀ ਲਿਖੋ ਪੰਜਾਬੀ ਬੋਲੋ ਪੰਜਾਬੀ ਮਾਂ ਪੰਜਾਬੀ ਉਹੀ ਰੋਣਾ ਪਾਵਾ ਹਾਂ ਪੜੋ ਲਿਖੋ ਬੋਲੋ ਪੰਜਾਬੀ ਉਹੀ ਰੋਲਾ ਪਾਵਾਂ ਪੰਜਾਬੀ ਵਿਭਾਗ ਦੇ ਬੜੇ-ਬੜੇ ਅਫਸਰ ਮੂਰੇ ਵਾਲੇ ਕਾ ਕੈਦਾ ਨਹੀਂ ਬਚਾ ਸਕ ਗਏ ਵਾਹ ਜੀ ਵਾਹ 35 ਦਮਾਰੇ ਕਈਆਂ ਪਰ ਲੰਕਾ ਨਹੀਂ ਲਾ ਸਕੀ ਅਚਨ ਕਿਸਾਨ ਮਜ਼ਦੂਰ ਇਕਤਾ ਕਾ ਫਾਇਦਾ ਪਤਾ ਨਹੀਂ ਕਿਸ ਨੂੰ ਹੋਏਗਾ ਹਮ ਕਰਮੇ ਕੰਮੀ ਕੇ ਸਾਰੇ ਕੋਲਮੇ ਨੂੰ ਅਵੇਂ ਕਰਦੇ ਦੇ ਨਹੀਂ ਬਚਾ ਸਕ 35 ਦਮਾਰੇ ਕਈਆਂ ਪਰ ਲੰਕਾ ਨਹੀਂ ਲਾ ਸਕੀ ਅੱਛਾ ਜਿਹੜਾ ਰੱਸਾ ਗਲਮਾ ਪਵਾ ਉਹ ਪਹਿਲਾਂ ਅੰਦਰ ਲੜ ਗਿਆ ਹੁਆ ਜਿਹੜਾ ਰਸਾ ਗਲਮਾ ਭਵਾ ਉਹ ਪਹਿਲਾਂ ਹੀ ਅੰਦਰ ਲੜ ਗਿਆ ਹੁਆ ਖੇਤ ਵੇਚ ਦिए ਬਲਦ ਵੇਚ ਦिए ਝੁੱਲ ਵੇਚ ਦिए ਪਰ ਮਾਰੇ ਨਹਿ ਕਮਜ਼ਾਤ ਸ਼ਾਸਕ ਉਹ ਰਸਾ ਨਹੀਂ ਬਕਾ ਸਕੀ 35 ਤੋਂ ਮਰੇ ਗਏ ਪਰ ਲੰਕਾ ਨਹੀਂ ਢਾਹਦੇ ਹੋਰ ਬਹੁਤ ਸਾਰਾ ਯਾਸ਼ੀਰਾ ਨਵੇਂ-ਨਵੇਂ ਦੁੱਖਾਂ ਵਾਸਤੇ ਆਉਂਦੇ ਨੇ ਨਾ ਦੁੱਖਾਂ ਵਾਸਤੇ ਆਉਂਦੇ ਆ ਪਹਿਲਾਂ ਪੁਰਾਣੇ-ਪੁਰਾਣੇ ਗੁਰਿਆਂ ਵਾਸਤੇ ਆਉਂਦੇ ਨੇ ਤਾਰੀ ਯੂਪੀਵਾਂ ਐਂਟੀ ਰੋਮੀਓ ਛੁਟਕੀ ਮਾ ਫੜਦੇ ਆ ਲੈਲਾ ਮਾਜਨੂ ਨੂੰ ਯੂਪੀ ਮਾ ਐਂਟੀ ਰੋਮੀਓ ਛੁਟਕੀ ਮਾ ਫੜਦੇ ਆ ਲੈਲਾ ਮਾਜਨੂ ਨੂੰ ਔਰ ਮਰੇ ਪੰਜਾਬ ਮਾ ਅਰੂਸਾ ਕਾ ਨਾਵੇ ਦੀ ਸੋਣੀ 라ਸਗੀ ਤੇ ਮੇਰੇ ਕਈ ਆ ਪਰ ਲੰਗਸਾ ਨਹੀਂ ਲਾਸਗੀ ਯੋਹ ਹਰ ਅਮੀ ਮੁੰਡਿਆ ਹੋਸਤੇ ਅੱਛਾ ਜਿਸ ਨੂੰ ਦੇਖਾਂ ਉਸ ਨੂੰ ਛੇੜਾਂ ਪਿੱਛਾ ਲਾਕਾ ਮੋੜਾ ਪਾ ਖੜਕਾਂ ਜਿਸ ਨੂੰ ਦੇਖਾਂ ਉਸ ਨੂੰ ਛੇੜਾਂ ਪਿੱਛਾ ਲੱਗਾ ਮੋੜਾ ਵਾ ਖੜਕਾ ਤੈਨੂੰ ਸੜਕ ਛਾਪਨੈ ਆਸ਼ਕ ਮੁੜਕਾ ਕੋਈ ਹੀਰ ਨਹੀਂ ਬਣਾ ਸਕੈ ਬੇਤੀ ਦਮਰੇ ਕਹੀਂ ਆ ਬਲੰਕਾਰੀ ਬਲੰਕਾਰੀ ਦਾਸ ਕੇ ਅੱਛਾ ਕਲ ਜੀ ਵੀ ਦੇਖੋ ਰਾਦੇ ਮਾਗੇ ਗਏ ਲੱਜਾਂ ਔਰ ਆਸ਼ਰਾਂ ਬਾਪੂ ਦੇ ਲਵਾ ਖੜਕਾ ਜੱਜਾਂ ਕਿੱਡੇ ਮੂ ਐਸੇ ਭਗਤਾ ਗਏ ਆਪਣੇ ਮਾਰ ਪਾਪ ਮਾਦੇ ਰੱਬ ਨਹੀਂ ਵਸ ਗਏ ਬੇਤੀ ਦਮਰੇ ਕਹੀਂ ਆ ਬਲੰਕਾਰੀ ਦਾਸ ਕੇ ਜੋ ਵੀ लास्ट ਹੀਰਾ ਅਛਾ ਬੋਟਾਲੇ ਦਿਨੇ ਮੇਰਾ ਤੋਂ ਵਿਸ਼ਵਾਸ ਹੋ ਗਿਆ ਰਾਜਨੀਤੀਵਾਦ ਇਹ ਗਿਣਤੀ ਹੁੰਦੀ ਉਹ ਆਪਣਾ ਤੋਂ ਵਿਸ਼ਵਾਸ ਹੋ ਗਿਆ ਰਾਜਨੀਤੀਵਾਦ ਇਹ ਵਿਦਰੋਹੀ ਹਮੇ ਐਵੇਂ ਪੜੇ ਹੋਏ ਚਾਰ ਬੜੇ ਨੂੰ ਵੋਟਾਂ ਵਾਲੇ ਹਾਰ ਗਏ ਬੇਤੀ ਤੋਂ ਬੜੀ ਚੀਜ਼ ਆ ਪਟਾਕੇ ਵਾਲੀ